ਸਨਮਾਨਯੋਗ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਕਿਰਪਾ ਦੁਆਰਾ ਆਓ ਗੁਰੂ ਜੀ ਦਾ ਪਾਵਨ ਇਤਿਹਾਸ ਆਪਾਂ ਸਰਵਣ ਕਰਦੇ ਹਾਂ। ਸੁੱਖਾਂ ਦੇ ਦਾਤੇ ਗੁਰੂ ਨਾਨਕ ਸਾਹਿਬ ਜੀ ਦੁਨੀਆ ਨੂੰ ਤਾਰਦੇ ਹੋਏ ਅੱਗੇ ਵਧੇ ਆ ਤੇ ਵਿਲਾਇਤ ਵਿੱਚ ਮਹਾਨ ਰੋਮ ਦੇ ਸ਼ਾਹ, ਉੱਥੋਂ ਦਾ ਇੱਕ ਰਾਜਾ ਸੀ। ਮਹਾਰਾਜ ਉਹਨੂੰ ਸਿੱਖਿਆ ਦੇਣ ਵਾਸਤੇ ਇੱਥੇ ਪਹੁੰਚੇ ਆ। ਤਹਾਂ ਜਾਏ ਦੇਖਿਓ ਪੁਰ ਭਾਰੀ, ਰੋਮ ਬੁਲਾਏ ਜਹਾਂ ਮਹਾਨਾ। ਮਹਾਰਾਜ ਜੀ ਇੱਥੇ ਜਦੋਂ ਆਏ ਆ, ਵੱਡਾ ਸਾਰਾ ਨਗਰ ਵੇਖਿਆ, ਬਹੁਤ ਲੋਕ ਮਰਦ ਇਸਤਰੀਆਂ ਕਿਰਤ ਕਰਦੇ, ਸਾਰਾ ਦਿਨ ਉਹਨਾਂ ਦਾ ਬਤੀਤ ਹੁੰਦਾ। ਇਹ ਰਾਜਾ ਜਿਹੜਾ ਇੱਥੋਂ ਦਾ ਸੀ, ਕਾਰੂ ਬਾਦਸ਼ਾਹ, ਬਹੁਤ ਜ਼ਿਆਦਾ ਨੀਚ ਰਾਜਾ ਸੀ। ਕੋਲ ਕਿਸੇ ਕੋਲ ਪੈਸਾ ਨਹੀਂ ਸੀ ਰੱਖਣ ਦਿੰਦਾ। ਪ੍ਰਜਾ ਇੱਥੋਂ ਦੀ ਬੜੀ ਦੁਖੀ ਸੀ। ਲੋਕ ਵਿਚਾਰੇ ਇੰਨੇ ਦੁਖੀ ਸੀ ਨਾ, ਦੁਖੀਆਂ ਦਾ ਵੰਡਾਉਣਾ ਵਾਸਤੇ ਬਾਬਾ ਨਾਨਕ ਜੀ ਇੱਥੇ ਆਏ ਆ। ਇਹ ਆਏ ਗਏ ਦੀ ਸੇਵਾ ਨਹੀਂ ਸੀ ਕਰਨ ਦਿੰਦਾ। ਸੰਤਾਂ ਮਹਿਮਾਨਾਂ ਦੀ ਰਾਜਾ ਪ੍ਰਜਾ ਇੱਕੋ ਜਿਹੇ ਹੋ ਗਏ ਸੀ ਬਿਲਕੁਲ, ਕਿਉਂਕਿ ਰਾਜੇ ਦਾ ਹੁਕਮ ਸਾਰਿਆਂ ਨੂੰ ਮੰਨਣਾ ਪੈਂਦਾ ਸੀ। ਰਾਜੇ ਨੇ ਕਿਹਾ ਸੀ ਕਿਸੇ ਪੀਰ ਦੀ, ਸੰਤ ਦੀ, ਪਰਦੇਸੀ ਦੀ ਸੇਵਾ ਨਹੀਂ ਕਰਨੀ, ਸਗੋਂ ਜੋ ਕੁਝ ਆਵੇਗਾ ਨਾ ਪਾਸ ਹੋਵੇਗਾ ਵੀ ਖੋਹ ਲੈਣਾ। ਸ਼੍ਰੀ ਪਰਮੇਸ਼ਰ ਨਾਮ ਨਾ ਲਈ ਦੋ ਲੋਕ ਦੁੱਖ ਪਾਵੇ। ਤੇ ਇੱਥੇ ਕੋਈ ਰੱਬ ਦਾ ਨਾਂ ਨਹੀਂ ਸੀ ਲੈਂਦਾ। ਨਗਰੀ ਵਿੱਚ ਅਮੀਰ ਗਰੀਬ ਸਾਰੇ ਦੁਖੀ ਸੀ। ਦੇਖੋ, ਚਾਹੇ ਜਿੰਨਾ ਮਰਜ਼ੀ ਧਨ ਹੋਵੇ, ਜੇ ਰੱਬ ਦਾ ਨਾਂ ਨਹੀਂ ਲੈਣਾ ਤੇ ਬੰਦਾ ਸੁਖੀ ਕਿਵੇਂ ਹੋ ਜਾਵੇਗਾ? ਤੇ ਜੇ ਗਰੀਬ ਹੋਵੇ ਕੋਈ ਇੱਥੇ ਰੱਬ ਦਾ ਫਿਰ ਵੀ ਭਾਣਾ ਨਹੀਂ ਮੰਨਦਾ, ਫਿਰ ਵੀ ਉਹ ਦੁਖੀ ਰਹੇਗਾ ਨਾ। ਇਸ ਕਰਕੇ ਇੱਥੋਂ ਦੇ ਲੋਕ ਇੰਨੇ ਦੁਖੀ ਸੀ, ਇਹਨੂੰ ਸ਼ਬਦਾਂ 'ਚ ਨਹੀਂ ਦੱਸਿਆ ਜਾ ਸਕਦਾ। ਮਹਾਰਾਜ ਗੁਰੂ ਸਾਹਿਬ ਜੀ ਇਹ ਰੋਮ ਦੇਸ਼ ਵਿੱਚ ਆਏ ਆ। ਇੱਥੇ ਰਾਜੇ ਦਾ ਬਹੁਤ ਵੱਡਾ ਕਿਲ੍ਹਾ ਸੀ ਕਾਰੂ ਬਾਦਸ਼ਾਹ ਦਾ। ਉਹਦੇ ਅੱਗੇ ਗੁਰੂ ਮਹਾਰਾਜ ਜਾ ਕੇ ਬੈਠ ਗਏ, ਕਿਉਂਕਿ ਗੁਰੂ ਸਾਹਿਬ ਜੀ ਨੂੰ ਹੁਣ ਦੇਖਣਾ ਚਾਹੁੰਦੇ ਸੀ ਇੱਥੋਂ ਦੀ ਪ੍ਰਜਾ ਦਾ ਕੀ ਹਾਲ ਆ, ਤੇ ਨਾਲ ਦਿਖਾਉਣਾ ਚਾਹੁੰਦੇ ਸੀ ਭਾਈ ਮਰਦਾਨਾ ਜੀ ਨੂੰ, ਭਾਈ ਬਾਲਾ ਜੀ ਨੂੰ। ਕਿਲ੍ਹੇ ਦੇ ਦਰਵਾਜ਼ੇ ਤੇ ਜਿਹੜੇ ਦਰਬਾਨ ਖੜ੍ਹੇ ਆ, ਮਹਾਰਾਜ ਨੇ ਉਹਨਾਂ ਨਾਲ ਬਚਨ ਕੀਤਾ। ਗੁਰੂ ਸਾਹਿਬ ਜੀ ਕਹਿੰਦੇ, ਹੇ ਪਾਤਸ਼ਾਹ ਵਿਲਾਇਤ, ਇੱਥੋਂ ਦਾ ਜਿਹੜਾ ਰਾਜਾ, ਰੋਮ ਦੇਸ਼ ਦਾ ਰਾਜਾ, ਇਹ ਕਿਹੋ ਜਿਹਾ ਆ? ਫਕੀਰਾਂ ਨੂੰ ਦਾਨ ਦਿੰਦਾ ਹੈ? ਕਿਹੋ ਜਿਹਾ ਨਿਆਂ ਕਰਦਾ? ਕੈਸੋ ਨਿਆਉ ਪ੍ਰਜਾ ਕੋ ਕਰੀ, ਕਰਨਾ ਕਿਤਕ ਹਿਰਦੇ ਪੈ ਧਰੀ। ਉਹਦੇ ਹਿਰਦੇ ਵਿੱਚ ਕਿੰਨੀ ਕੁ ਦਇਆ, ਕਿੰਨੀ ਕੁ ਮਿਹਰ। ਇਹ ਸੁਣ ਕੇ ਦਰਬਾਨ ਕਹਿੰਦੇ, ਕਿਹੜੀਆਂ ਗੱਲਾਂ ਕਰਦੇ ਹੋ ਸੰਤ ਮਹਾਂਪੁਰਖੋ? ਇਹ ਪ੍ਰਜਾ ਦੇ ਨਾਲ ਨਿਆਂ ਨਹੀਂ ਕਰਦਾ। ਸੱਚ ਦਸੀਏ, ਇਹਨੇ ਪ੍ਰਜਾ ਨੂੰ ਬਹੁਤ ਦੁਖੀ ਕੀਤਾ। ਇਹ ਤਾਂ ਬਹੁਤ ਵੱਡਾ ਜ਼ੁਲਮੀ ਬਾਦਸ਼ਾਹ, ਇਹ ਤਾਂ ਕੰਜੂਸਾਂ ਦਾ ਵੀ ਮਹਾ ਕੰਜੂਸ ਆ। ਤੇ ਕਹੀ ਜਾਂਦਾ ਵੀ ਪੈਸਾ ਆਈ ਚਲੀ ਜਾਵੇ ਨਾ, ਮੇਰੇ ਹੱਥੋਂ ਰਤਾ ਭਰ ਵੀ ਕਿਸੇ ਨੂੰ ਦਾਨ ਨਹੀਂ ਦਿੰਦਾ। ਸਾਰੀ ਪ੍ਰਜਾ ਇਹਨੇ ਲੁੱਟ ਲਈ ਆ।
ਇਹਦਾ ਜਿਹੜਾ ਭਰਾ ਸੀ ਹਾਰੂਨ, ਉਹਦੇ ਪਾਸ ਚਾਲੀ ਖਜ਼ਾਨੇ ਸੀ ਧਨ ਦੇ, ਤੇ ਇਹਨੇ ਪੰਤਾਲੀ ਖਜ਼ਾਨੇ ਜਮ੍ਹਾਂ ਕੀਤੇ ਆ, ਪੰਜ ਵੱਧ ਕੀਤੇ ਆ, ਘੱਟ ਨਹੀਂ। ਸਾਰੀ ਵਿਲਾਇਤ ਦੀ ਇੱਥੋਂ ਰੋਮ ਦੀ ਲੋਕਾਂ ਦੇ ਘਰਾਂ 'ਚ ਜਾ ਕੇ ਇਹਨੇ ਜਿਹੜੇ ਆੜ੍ਹਤੀਏ ਆ, ਦੁਕਾਨਦਾਰ ਆ, ਕੋਈ ਕਿਸਾਨ ਮਜ਼ਦੂਰ ਆ, ਸੀ I D ਲਾਈ ਆ ਉਹਦੇ ਪਿੱਛੇ ਵੀ ਕਿੱਥੇ ਕਿੱਥੇ ਉਹਨਾਂ ਦਾ ਧਨ ਰੱਖਿਆ। ਸਾਰੇ ਇਹ ਜਿਹੜੇ ਗੁਪਤਚਰ ਲਾਏ ਹੋਏ ਆ, ਉਹਨਾਂ ਨੇ ਮਾਇਆ ਦੇ ਖਜ਼ਾਨੇ ਲੱਭ ਲੱਭ ਕੇ ਇਹਨੂੰ ਦਿੱਤੇ ਆ। ਕੋਈ ਇਨਸਾਫ ਨਹੀਂ ਕਰਦਾ, ਫਰਿਆਦ ਨਹੀਂ ਸੁਣਦਾ, ਪਰਜਾ ਨੂੰ ਖਾਈ ਜਾਂਦਾ। ਮਹਾਰਾਜ ਖੋਹ ਖੋਹ ਕੇ ਧਨ ਨੇ ਜੋੜਿਆ, ਪੰਤਾਲੀ ਖਜ਼ਾਨੇ ਜਮ੍ਹਾਂ ਕਰ ਲਿਆ। ਗੁਰੂ ਸਾਹਿਬ ਜੀ ਤਰਸ ਤਾਂ ਇਹਦੇ ਵਿੱਚ ਹੈ ਹੀ ਨਹੀਂ, ਬਿਲਕੁਲ ਵੀ ਨਹੀਂ। ਤਾਂ ਉਹ ਕਹਿ ਰਹੇ ਆ, ਦਇਆਹੀਣ ਦੁੱਖ ਦੇ ਸਭ ਮਾਨਤ, ਬਾਤ ਨਾ ਕਾਏ, ਕਿਸੇ ਦੀ ਸੁਣਦਾ ਤੱਕ ਨਹੀਂ। ਤੇ ਇੱਥੋਂ ਨਾ ਬਹੁਤ ਸਾਰੇ ਲੋਕ ਇਹ ਦੇਸ਼ ਛੱਡ ਕੇ ਚਲੇ ਗਏ ਆ। ਇਹਦੇ ਦੁੱਖਾਂ ਦੇ ਮਾਰੇ ਕਈ ਪਿੰਡ ਇੱਥੇ ਖਾਲੀ ਹੋ ਗਏ ਆ, ਉਜਾੜ ਹੀ ਉਜਾੜ ਆ। ਤੁਸੀਂ ਵੇਖੋ ਜੀ ਕਿੰਨੀ ਹੋ ਗਈ ਆ। ਕਈ ਕਰਮਾਂ ਦੇ ਮਾਰੇ ਹੋਏ ਅਜੇ ਰਹਿ ਰਹੇ ਆ, ਕਿਤੇ ਉਹਨਾਂ ਦਾ ਜਦੋਂ ਵਸੀਲਾ ਬਣੇਗਾ ਉਹ ਵੀ ਛੱਡ ਜਾਣਗੇ। ਮਹਾਰਾਜ ਕਈ ਇਹਦੇ ਅੱਗੇ ਤਾਂ ਫਰਿਆਦ ਕਰਦੇ ਕਰਦੇ ਮਹਾਂਪੁਰਖੋ ਮਰ ਗਏ ਆ। ਗੁਰੂ ਸਾਹਿਬ ਜੀ ਨੇ ਜਦੋਂ ਸਾਰੀ ਗੱਲ ਦਰਬਾਨਾਂ ਪਾਸੋਂ ਪੁੱਛੀ ਆ ਤੇ ਮਹਾਰਾਜ ਕਹਿੰਦੇ, ਇਹ ਦੱਸੋ ਭਾਈ ਕੈਸੇ ਦਰਬ ਕੀਨ ਇਕਠਾਈ। ਗੁਰੂ ਮਹਾਰਾਜ ਪੁੱਛਣ ਲੱਗੇ ਦਰਬਾਨਾਂ ਨੂੰ ਜਿਹੜੇ ਉੱਥੇ ਕਿਲ੍ਹੇ 'ਤੇ ਖੜ੍ਹੇ ਹੋਏ ਆ ਵੀ ਇੰਨਾ ਪੈਸਾ ਇਕੱਠਾ ਕਿਵੇਂ ਕੀਤਾ, ਮੁਸ਼ਕਿਲ ਤਾਂ ਆਈ ਹੋਊ ਧਨ ਪ੍ਰਾਪਤ ਕਰਨ ਵਿੱਚ। ਉਹ ਕਹਿੰਦੇ, ਮਹਾਨ ਦਰਵੇਸ਼ ਜੀ ਸੁਣੋ ਸਾਰੀ ਗੱਲ, ਅਸਲ ਵਿੱਚ ਗੱਲ ਅਸੀਂ ਦੱਸਦੇ ਹਾਂ ਵੀ ਹੋਈ ਕਿਵੇਂ ਆ। ਇਹ ਕਾਰੂ ਬਾਦਸ਼ਾਹ ਨੇ ਨਾ ਇੱਕ ਵਾਰੀ ਇੱਕ ਮੀਟਿੰਗ ਕੀਤੀ ਸੀ, ਸਾਰੀ ਸਭਾ ਦੇ ਵਜ਼ੀਰ ਮੰਤਰੀ ਸ਼ੰਤਰੀ ਸਾਰੇ ਬੁਲਾ ਲਏ। ਕਠੋਰ ਬਚਨ ਬੋਲ ਕੇ ਕਹਿਣ ਲੱਗਾ, ਮੈਨੂੰ ਸੱਚ ਸੱਚ ਦੱਸੋ ਕਿੱਥੇ ਕਿੱਥੇ ਪੈਸਾ ਲੁਕੋਇਆ ਲੋਕਾਂ ਦਾ, ਮੇਰਾ ਵਿਲਾਇਤ ਵਿੱਚ ਰੋਮ ਦੇਸ਼ ਵਿੱਚ ਕਿਤੇ ਬਚਿਆ ਤਾਂ ਨਹੀਂ, ਨਹੀਂ ਤਾਂ ਤੁਹਾਨੂੰ ਮਾਰ ਦਿਆਂਗਾ। ਦੱਸੋ। ਵਜ਼ੀਰ ਨੇ ਡਰ ਕੇ ਬੇਨਤੀ ਕੀਤੀ, ਕਹਿੰਦੇ ਜੀ ਨਹੀਂ, ਕਿਤੇ ਵੀ ਹੁਣ ਚਾਂਦੀ ਦਾ ਸਿੱਕਾ ਨਹੀਂ ਬਚਿਆ, ਇੱਕ ਵੀ ਰੁਪਇਆ ਨਹੀਂ ਕਿਤੇ ਬਚਿਆ। ਸੱਚ ਕਹਿੰਦਾ ਆ, ਜੋ ਜੋ ਜਿਸੇ ਕੋਲ ਵੀ ਹੈਗਾ ਸਾਰਾ ਕੁਝ ਤੁਹਾਨੂੰ ਲਿਆ ਕੇ ਤੁਹਾਡੇ ਖਜ਼ਾਨੇ 'ਚ ਜਮ੍ਹਾਂ ਕਰਤਾ। ਫਿਰ ਉਹ ਕਹਿੰਦਾ, ਨਹੀਂ ਇੱਦਾਂ ਨਹੀਂ ਹੋ ਸਕਦਾ ਵੀ ਕਿਤੇ ਨਾ ਕਿਤੇ ਤਾਂ ਪੈਸਾ ਹੋਵੇਗਾ। ਬਾਦਸ਼ਾਹ ਨੇ ਫਿਰ ਸਾਰੇ ਦੇਸ਼ ਵਿੱਚ ਖੋਜ ਕੀਤੀ, ਇੱਕ ਵੀ ਚਾਂਦੀ ਦਾ ਸਿੱਕਾ ਉਹਨੇ ਆਪਣੇ ਬੰਦੇ ਲਾਏ, ਲੱਭਿਆ ਨਹੀਂ। ਇਹ ਸੁਣ ਕੇ ਕਾਰੂ ਨੇ ਆਪਣੀ ਪੁੱਤਰੀ ਨੂੰ ਬੁਲਾਇਆ, ਵਜ਼ੀਰਾਂ ਨੂੰ ਕਹਿੰਦਾ ਜਾਓ ਪਰਖ ਕੀਤੀ ਨਾ ਇਹਨੂੰ ਬਾਜ਼ਾਰ 'ਚ ਜਾ ਕੇ ਵੇਚ ਦਿਓ। ਦੇਖੋ ਆਪਦੀ ਪੁੱਤਰੀ ਨੂੰ ਵੇਚਣ ਵਾਸਤੇ ਭੇਜਤਾ ਵੀ ਜਿਹੜਾ ਵੀ ਬੰਦਾ ਇੱਕ ਚਾਂਦੀ ਦਾ ਸਿੱਕਾ ਇਹਦਾ ਮੁੱਲ ਦੇਵੇ ਉਹ ਬਾਦਸ਼ਾਹ ਦੀ ਪੁੱਤਰੀ ਨੂੰ ਲੈ ਸਕਦਾ। ਬਣਾਈ ਤਾਂ ਇੱਕ ਯੋਜਨਾ ਸੀ, ਪਤਾ ਲੱਗੂ ਵੀ ਕਿਹਦੇ ਕੋਲ ਪੈਸਾ ਬਾਕੀ ਆ। ਇਸੇ ਤਰ੍ਹਾਂ ਕਹਿ ਕੇ ਬਾਜ਼ਾਰ 'ਚ ਆਪਦੀ ਧੀ ਖੜ੍ਹੀ ਕਰਤੀ। ਇਹਨੇ ਇੰਨਾ ਇਹ ਮਹਾਰਾਜ ਦੁਸ਼ਟ ਆ, ਇਹ ਜ਼ਾਲਮ ਆ, ਇਹ ਇਸ ਤਰ੍ਹਾਂ ਵੀ ਕਰ ਸਕਦਾ, ਆਪਦੀ ਧੀ ਦਾ ਸੌਦਾ ਵੀ ਕਰ ਸਕਦਾ। ਤੇ ਉਹ ਲੜਕੀ ਜਿਹੜੀ ਸੀ ਇਹਦੀ, ਤੇ ਉਹ ਰਾਜਕੁਮਾਰੀ ਬੜੀ ਸੁੰਦਰ ਸੀ, ਚੰਦ ਬਦਨ ਜੇ ਲੋਚਨ ਚਾਰੂ, ਉਹਦੇ ਸੁੰਦਰ ਨੈਣ ਸੀ, ਲੜਕੀ ਦਾ ਮੁਖੜਾ ਚੰਦਰਮਾ ਵਰਗਾ ਸੀ।
ਇੱਕ ਚੌਦਾਂ ਕੁ ਸਾਲ ਦਾ ਬੱਚਾ ਆਇਆ, ਉਹਦਾ ਸਰੂਪ ਦੇਖ ਕੇ ਨਾ ਲਲਚਾ ਗਿਆ ਤੇ ਆਪਦੀ ਮਾਂ ਦੇ ਕੋਲ ਭੱਜ ਕੇ ਗਿਆ। ਕਹਿਣ ਲੱਗਾ, ਮਾਂ, ਇੱਕ ਚਾਂਦੀ ਦਾ ਸਿੱਕਾ ਦੇ, ਬਾਦਸ਼ਾਹ ਦੀ ਪੁੱਤਰੀ ਨਾਲ ਵਿਆਹ ਕਰਾਉਣਾ, ਰੂਪਵਤੀ ਆ, ਬੜੀ ਸੁੰਦਰ ਆ, ਇਹ ਕਿੰਨੇ ਕੁ ਪੈਸਿਆਂ ਵਿੱਚ ਵੱਡਾ ਲਾਭ ਆ, ਸੌਦੇ ਵਿੱਚ ਆ। ਉਹਦੀ ਮਾਤਾ ਕਹਿਣ ਲੱਗੀ, ਪੁੱਤਰ ਸੁਣ ਮੇਰੀ ਗੱਲ, ਖੋਜੇ ਸਗਰੇ ਦੇਸ਼ ਵੇ ਜੇ ਮਾਹੀ ਇੱਕ ਵੀ ਚਾਂਦੀ ਦਾ ਸਿੱਕਾ ਨਹੀਂ ਛੱਡਿਆ ਕਾਰੂ ਬਾਦਸ਼ਾਹ ਨੇ। ਇੱਥੇ ਜਿਹੜੇ ਕੋਲ ਜੋ ਸੀ, ਆੜ੍ਹਤੀਆਂ ਕੋਲ ਪੈਸੇ ਸੀ, ਜੋ ਦੁਕਾਨਦਾਰਾਂ ਕੋਲ ਸੀ, ਮਜ਼ਦੂਰਾਂ ਕੋਲ ਸੀ, ਕਿਸਾਨ ਕੋਲ ਸੀ, ਤੇ ਗੋਲਕਾਂ ਭੰਨ ਭੰਨ ਕੇ ਮਿੱਟੀ ਦੀਆਂ ਸਾਰੇ ਪੈਸੇ ਲੈ ਗਿਆ। ਜਿੰਨਾ ਮਰਜ਼ੀ ਤੂੰ ਦੇਸ਼ ਖੋਜ ਲਾ, ਤੈਨੂੰ ਇੱਕ ਚਾਂਦੀ ਦਾ ਸਿੱਕਾ ਨਹੀਂ ਮਿਲਣਾ। ਜੇਕਰ ਮੋਰ ਨਾ ਪਾਸ ਹਮਾਰੇ, ਕਿਉਂ ਸੌਦਾ ਕੇ ਲੈਣ। ਪੁੱਤਰ, ਜੇ ਕੀਮਤੀ ਕੋਲ ਨਾ ਹੋਵੇ ਫਿਰ ਸੌਦਾ ਲੈਣ ਦੀ ਗੱਲ ਨਹੀਂ ਕਰੀਦੀ। ਪਰ ਬੱਚੇ ਦੀ ਬੜੀ ਜਿੱਦ ਸੀ। ਕਹਿਣ ਲੱਗਾ, ਮਾਂ, ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਇੱਕ ਚਾਂਦੀ ਦਾ ਸਿੱਕਾ ਮੈਨੂੰ ਦੇ, ਨਹੀਂ ਤਾਂ ਮੈਂ ਆਤਮ ਹੱਤਿਆ ਕਰ ਲਵਾਂਗਾ। ਐਵੇਂ ਜਾਣ ਬੁੱਝ ਕੇ ਫਿਰ ਉਹ ਇੱਥੇ ਇੰਨੀ ਜਿੱਦ ਕੀਤੀ ਉਹਨੇ ਵੀ ਇਹ ਗੱਲ ਪਿੱਛੇ ਵੀ ਮੈਂ ਤਾਂ ਰਾਜਕੁਮਾਰੀ ਨਾਲ ਵਿਆਹ ਕਰਵਾਉਣਾ, ਉਹਨੂੰ ਖਰੀਦਣਾ ਜਾਣ ਬੁੱਝ ਕੇ। ਫਿਰ ਨਾ ਜਦੋਂ ਇੰਨੀ ਜਿੱਦ ਕਰੀ, ਇੰਨੀ ਜਿੱਦ ਕਰੀ ਕਰੀ ਜਾਂਦਾ ਵਾਰ-ਵਾਰ, ਮਾਤਾ ਬੜੀ ਰੋਈ ਆ। ਕਹਿਣ ਲੱਗੀ, ਮੈਂ ਕੀ ਕਰਾਂ? ਆਪਣੇ ਪੁੱਤਰ ਨੂੰ ਆਪਣੇ ਹੱਥਾਂ 'ਚ ਫੜ ਕੇ ਕਹਿਣ ਲੱਗੀ, ਤੈਨੂੰ ਮੈਂ ਇੱਕ ਤਰਾਸ ਦੱਸਦੀ ਹਾਂ ਵੀ ਜੇ ਤੂੰ ਉਹ ਕਰ ਲਵੇਂ, ਤੈਨੂੰ ਚਾਂਦੀ ਦਾ ਰੁਪਈਆ ਮਿਲ ਜਾਊਗਾ। ਜਦੋਂ ਤੇਰੇ ਪਿਤਾ ਜੀ ਚੜ੍ਹਾਈ ਕਰ ਗਏ ਸੀ, ਜਦੋਂ ਉਹਨਾਂ ਨੂੰ ਧਰਤੀ ਵਿੱਚ ਦੱਬਿਆ ਸੀ, ਕਿਉਂਕਿ ਇਹ ਵਿਲਾਇਤ ਦਾ ਦੇਸ਼ ਸੀ, ਇੱਥੇ ਲੋਕਾਂ ਨੂੰ ਨਾ ਧਰਤੀ ਵਿੱਚ ਦਫਨ ਕੀਤਾ ਜਾਂਦਾ ਜੀ। ਸਾਧ ਸੰਗਤ ਜੀ, ਕਹਿੰਦੇ ਜੋ ਤੇਰੇ ਪਿਤਾ ਨੂੰ ਧਰਤੀ 'ਚ ਦਬਾਇਆ, ਮੈਨੂੰ ਯਾਦ ਆ, ਇੱਕ ਚਾਂਦੀ ਦਾ ਸਿੱਕਾ ਉਹਦੇ ਮੂੰਹ 'ਚ ਪਾਇਆ ਸੀ। ਇਹ ਰਹਿ ਨਹੀਂ ਸਕਦਾ ਨਾ ਇੰਨਾ ਹੀ ਕਾਮ ਵਾਸਨਾ ਦੇ ਅਧੀਨ ਹੋ ਕੇ ਜਾ ਆਪਦੇ ਪਿਤਾ ਦੀ ਕਬਰ ਵਿੱਚੋਂ ਉਹਨਾਂ ਦੇ ਮੂੰਹ 'ਚ ਚਾਂਦੀ ਦਾ ਸਿੱਕਾ ਕੱਢ ਲਾ। ਰਹਿ ਨਾ ਸਕਤ ਸੋ ਲਿਓ ਨਿਕਾਸੇ, ਇਉਂ ਸੁਨ ਬਾਨਕ ਭਈਓ ਹਲਾਸੇ। ਉਹ ਤਾਂ ਬੜਾ ਖੁਸ਼ ਹੋ ਗਿਆ ਬਾਲਕ। ਜਿੱਥੇ ਪਿਤਾ ਦੀ ਕਬਰ ਦੱਸੀ ਸੀ, ਬਿਲਕੁਲ ਉਹ ਥਾਂ 'ਤੇ ਜਾ ਕੇ ਮਿੱਟੀ ਪੁੱਟੀ ਆ, ਝਾਟੀ ਆ, ਚਾਂਦੀ ਦੇ ਸਿੱਕੇ ਨੂੰ ਕੱਢ ਲਿਆ। ਕਿਉਂਕਿ ਰਿਵਾਜ ਸੀ ਲੋਕਾਂ ਦਾ, ਜਿਵੇਂ ਅੱਜ ਵੀ ਨਾ ਪਿੰਡਾਂ ਦੇ ਵਿੱਚ ਕੁਝ ਲੋਕ ਆ ਮੁਰਦੇ ਦੇ ਮੂੰਹ ਨੂੰ ਦੇਸੀ ਘਿਓ ਲਾਉਂਦੇ ਆ ਮਰਨ ਤੋਂ ਪਹਿਲਾਂ, ਤੇ ਇਹ ਚੀਜ਼ਾਂ ਹੁੰਦੀਆਂ ਸੀ। ਕਦੇ-ਕਦੇ ਵੀ ਰਿਵਾਜ ਹੋਣਾ, ਇਹ ਰੋਮ ਦੇਸ਼ ਦੀ ਆਪਣੀ ਕੋਈ ਮਰਿਆਦਾ ਵਾ ਜਿਹੜੀ ਰਿਵਾਇਤ ਹੋਣੀ ਆ, ਸਮਾਜਿਕ ਰੀਤੀਆਂ ਜਿਹੜੀਆਂ ਹੁੰਦੀਆਂ ਵੀ ਆ। ਚਾਂਦੀ ਦਾ ਸਿੱਕਾ ਮੂੰਹ 'ਚ ਪਾ ਦੇਣਾ, ਤਾਂ ਉਸ ਵਕਤ ਫਿਰ ਚਾਂਦੀ ਦਾ ਸਿੱਕਾ ਉਹਨੇ ਕੱਢ ਲਿਆ, ਪਿਤਾ ਦੀ ਕਬਰ ਪੁੱਟ ਲਈ। ਦੇਖੋ, ਕਾਮ ਦੇ ਵਿੱਚ ਵਸ ਹੋ ਕੇ ਬੰਦਾ ਕਾਮਨਾਵਾਂ ਵਿੱਚ ਕੁਝ ਵੀ ਕਰ ਸਕਦਾ। ਰਾਜਾ ਤਾਂ ਸੀ ਜਿਹੋ ਜਿਹਾ ਸੀ ਕਾਰੂ, ਪ੍ਰਜਾ ਵੀ ਉਹੋ ਜਿਹੀ ਹੋਈ ਪਈ ਸੀ, ਕਿਉਂਕਿ ਨਾਮ ਨਾਲੋਂ ਟੁੱਟੇ ਹੋਏ ਸੀ। ਝੱਟ ਚਾਂਦੀ ਦੇ ਸਿੱਕੇ ਨੂੰ ਕੱਢ ਲਿਆ, ਕਬਰ ਸਾਰੀ ਪੁੱਟ ਲਈ ਆ।
ਜਹਾਂ ਪਿਤਾ ਕੀ ਗੋਰ ਬਤਾਈ, ਖੋਦਨ ਲੱਗਿਓ ਜਾਈ ਸੋ ਥਾਈ। ਤੇ ਬਾਜ਼ਾਰ 'ਚ ਗਿਆ, ਜਦੋਂ ਚਾਂਦੀ ਦਾ ਸਿੱਕਾ ਲੈ ਕੇ ਦੇਣ ਲੱਗਿਆ, ਕਾਰੂ ਬੜਾ ਖੁਸ਼ ਹੋਇਆ। ਕਹਿੰਦਾ, ਲੈ ਤੁਸੀਂ ਤਾਂ ਕਹਿੰਦੇ ਸੀ ਸਾਰੇ ਪੈਸੇ ਮਹੋਤੇ ਆ, ਮੁੱਕ ਗਏ ਆ, ਇਹ ਪੈਸੇ ਕਿੱਥੋਂ ਆਏ ਆ? ਬਾਲਕ ਨੂੰ ਫੜ ਲਿਆ, ਕੈਦ ਵਿੱਚ ਰੱਖ ਲਿਆ, ਬਹੁਤ ਕੁੱਟਿਆ ਮਾਰਿਆ, ਪੁੱਛਿਆ, ਚਾਂਦੀ ਦਾ ਸਿੱਕਾ ਦੱਸ ਕਿੱਥੋਂ ਲਿਆਂਦਾ, ਝੂਠ ਬੋਲੇਗਾ ਤਾਂ ਮਾਰ ਦਵਾਂਗੇ। ਬਾਲਕ ਨੇ ਫਿਰ ਡਰ ਗਿਆ, ਸੱਚ ਦੱਸਤਾ ਵੀ ਮੈਂ ਤਾਂ ਆਪਣੇ ਪਿਤਾ ਦੀ ਕਬਰ ਚੋਂ ਕੱਢਿਆ। ਉਸਨੇ ਕਿਹਾ, ਜੇ ਸਾਡੇ ਘਰ ਵਿੱਚੋਂ ਕਿਤੇ ਇੱਕ ਵੀ ਰੁਪਈਆ, ਇੱਕ ਵੀ ਸਿੱਕਾ ਤੁਹਾਨੂੰ ਮਿਲਦਾ, ਮੈਨੂੰ ਜਮਾਂ ਦੇ ਘਰੇ ਭੇਜ ਦਿਓ। ਇਹ ਤਾਂ ਮੈਂ ਪਿਤਾ ਦੀ ਕਬਰ ਖੋਦੀ ਆ, ਉਹਨਾਂ ਦੇ ਮੂੰਹ 'ਚ ਪਾਇਆ ਸੀ ਸਿੱਕਾ ਜਦੋਂ ਮਰੇ ਸੀ, ਉਹ ਪਿੰਜਰ ਦੇ ਵਿੱਚੋਂ ਕੱਢ ਕੇ ਲੈ ਆ। ਜਦੋਂ ਕਾਰੂ ਨੂੰ ਇਹ ਗੱਲ ਦਾ ਪਤਾ ਲੱਗਾ ਨਾ, ਤਾਂ ਮਹਾਂਪੁਰਖੋ ਏਡਾ ਜ਼ਾਲਮ ਉਹ। ਹੁਣ ਦਰਬਾਨ ਕਹਿਣ ਲੱਗੇ, ਸਭ ਹੀ ਗੋਰਾ ਲੀਨ ਖੁਦਾਈ, ਇਹਨੇ ਸਾਰੀਆਂ ਕਬਰਾਂ ਪਟਵਾਈਆਂ। ਇੱਥੇ ਰੋਮ ਦੇ ਵਿੱਚ ਕਿਸੇ ਕਿਸੇ ਥਾਂ ਤੋਂ ਚਾਂਦੀ ਦੇ ਸਿੱਕੇ ਲੱਭੇ ਆ, ਜਿਹੜੇ ਬਲ ਹੀ ਅਮੀਰ ਸੀ ਉਹ ਸੋਨੇ ਦੇ ਸਿੱਕੇ ਵੀ ਲੱਭ ਗਿਆ। ਮਹਾਰਾਜ, ਇਹਦੇ ਵਰਗਾ ਹੋਰ ਕੋਈ ਜ਼ਾਲਮ ਨਹੀਂ। ਜਦੋਂ ਗੁਰੂ ਸਾਹਿਬ ਨੇ ਸਾਰੀ ਵਾਰਤਾ ਸੁਣੀ, ਅੰਤਰਯਾਮੀ ਮਹਾਰਾਜ ਕਹਿੰਦੇ, ਲੋਭ ਦੇ ਵੱਸ ਹੋ ਕੇ ਬੰਦਾ ਕੀ ਕਰੀ ਜਾਂਦਾ, ਇਹ ਤਾਂ ਵੱਡਾ ਪਾਪੀ ਆ, ਨਰਕਾਂ ਨੂੰ ਜਾਊਗਾ। ਮਾੜਾ ਕੀਤਾ ਭਾਈ, ਬਹੁਤ ਮਾੜਾ ਕੀਤਾ। ਇਹਨੇ ਐਸੀ ਕਮਾਈ ਇਕੱਠੀ ਕੀਤੀ ਹੋਈ ਹੈ, ਲਾਹਨਤ ਹੈ ਇਹਦੇ ਜੀਵਨ ਤੇ। ਮਹਾਰਾਜ ਨੇ ਆਗਿਆ ਧ੍ਰਿਗ ਜੀਵਨ ਇਹਕੋ ਜਗ ਮਾਹੀ, ਇਕੱਠਾ ਆਪ ਜਿਸ ਮਰ ਦੁੱਖ ਪਾਈ। ਇਹ ਬਦਨਾਮੀ ਖੱਟੂਗਾ, ਮਰ ਕੇ ਵੀ ਬੜਾ ਦੁੱਖ ਪਾਊਗਾ। ਇਹਨੇ ਤਾਂ ਇਹਨੇ ਪਾਉਣਾ ਹੀ ਆ ਦੁੱਖ, ਰੱਬ ਦੀ ਦਰਗਾਹ ਵਿੱਚ ਵੀ ਵੱਡਾ ਕਸੂਰਵਾਰ ਮੰਨਿਆ ਜਾਊਗਾ, ਉੱਥੇ ਪਛਤਾਵਾ ਹੋਣਗੇ। ਇਹ ਸੁਣ ਕੇ ਸਾਰੇ ਦਰਬਾਰ ਕਹਿਣ ਲੱਗੇ, ਮਹਾਰਾਜ ਆਪ ਸਾਨੂੰ ਖੁਦਾ ਦੇ ਨੇਕ ਬੰਦੇ ਲੱਗਦੇ ਹੋ, ਆਪ ਹੀ ਹੁਣ ਕੁਝ ਕਰ ਸਕਦੇ ਹੋ। ਸੰਤੋ ਮਹਾਂਪੁਰਖੋ, ਵਲੀ ਅੱਲਾ ਦੇ ਭੇਜੇ ਨੇਕ ਬੰਦੇ ਹੋ, ਅੱਲਾ ਦੇ ਕਿਰਪਾ ਕਰੋ, ਇਹ ਮੁਲਕ ਦੇ ਬਾਦਸ਼ਾਹ ਨੂੰ ਸਮਝਾਓ, ਨਹੀਂ ਬਰਬਾਦ ਕਰ ਦੂ ਸਭ ਕੁਝ। ਗੁਰੂ ਸਾਹਿਬ ਜੀ ਕਹਿੰਦੇ, ਠੀਕ ਆ, ਕਾਰੂ ਨੂੰ ਜਾ ਕੇ ਇੱਦਾਂ ਕਹਿ ਦਿਓ ਕਿ ਕੋਈ ਹੈ ਜੋ ਤੁਹਾਡੇ ਦਰਵਾਜ਼ੇ ਤੇ ਆਇਆ, ਤੁਹਾਡੇ ਨਾਲ ਮੁਲਾਕਾਤ ਕਰਨੀ ਚਾਹੁੰਦਾ, ਉਹਨੂੰ ਰੱਤੀ ਭਰ ਵੀ ਚੀਜ਼ ਮੰਗਣ ਦੀ ਚਾਹਤ ਨਹੀਂ। ਤੇ ਮਹਾਰਾਜ ਨੂੰ ਪਤਾ ਸੀ ਵੀ ਜੇ ਉਹਨੂੰ ਪਤਾ ਲੱਗਾ ਵੀ ਕੋਈ ਫਕੀਰ ਆਇਆ, ਮੰਗਣ ਆਇਆ, ਤੇ ਉਹਨੇ ਤਾਂ ਫਿਰ ਇਹ ਚੀਜ਼ ਕਰਨੀ ਨਹੀਂ, ਨਾ ਹੋਣਾ ਹੀ ਨਹੀਂ, ਇਹ ਸਭ ਕੁਝ ਉਹਨੇ ਮੀਟਿੰਗ ਹੀ ਨਹੀਂ ਕਰਨੀ, ਮੁਲਾਕਾਤ ਹੀ ਨਹੀਂ ਕਰਨੀ। ਮਹਾਰਾਜ ਨੇ ਆਖਿਆ, ਜਾ ਕੇ ਕਹਿ ਦਿਓ ਮੰਗਣ ਨਹੀਂ ਆਇਆ, ਵੰਡਣ ਆਇਆ, ਵੀ ਬਾਹਰ ਆ ਕੇ ਦਰਸ਼ਨ ਕਰੇ, ਕੁਝ ਕਹੇ ਤੇ ਕੁਝ ਸੁਣੇ। ਗੁਰੂ ਮਹਾਰਾਜ ਨੇ ਜਦੋਂ ਇੱਦਾਂ ਆਖਿਆ ਵੀ ਮਿਲਣ ਤੋਂ ਬਗੈਰ ਕਾਰਜ ਨਹੀਂ ਹੋਣਾ, ਮਿਲਣ ਪ੍ਰਯੋਜਨ ਬਿਨ ਕਛ ਨਾਹੀ। ਕਾਰੂ ਬਾਦਸ਼ਾਹ ਤਾਂ ਇੱਦਾਂ ਸੀ, ਇਹ ਦਾਨ ਦੇਣ ਦੀ ਥਾਂ ਤਾਂ ਦੂਰ ਦੀ ਗੱਲ, ਇਹ ਸੰਤਾਂ ਨੂੰ ਇਹ ਇੱਕ ਅੱਖਰ ਵੀ ਨਹੀਂ ਦਿੰਦਾ ਸੀ।
ਵਰਤਦਾ। ਸਾਧ ਸੰਗਤ ਜੀ, ਦਾਲ ਨੂੰ ਕੋਈ ਹੋਰ ਸ਼ਬਦਾਂ ਦੁਆਰਾ ਇਹਨੇ ਕਹਿ ਦੇਣਾ ਸੀ ਵੀ ਦਾਲ ਨਹੀਂ ਕਹਿਣਾ। ਜੇ ਦਾਲ ਕਹੇਗਾ ਦੱਦਾ ਅੱਖਰ ਕਹਿਣਾ ਪੈਂਦਾ, ਤੇ ਦੱਦੇ ਤੋਂ ਭਾਵ ਦਾਨ, ਦੱਦੇ ਤੋਂ ਭਾਵ ਦਾਤਾ, ਵੰਡਣ ਵਾਲਾ। ਦੱਦਾ ਸ਼ਬਦ ਇਹਨੇ ਆਪਣੇ ਕੇਸ਼ ਵਿੱਚੋਂ ਹੀ ਬੋਲੀ ਵਿੱਚੋਂ ਬੋਲਿਆ ਨਹੀਂ ਸੀ ਕਦੇ ਵੀ। ਦੱਦਾ ਅੱਖਰ ਮਾੜਾ ਮੰਨਦਾ ਸੀ, ਕੰਜੂਸ ਸੀ ਨਾ, ਮਹਾ ਕੰਜੂਸ ਸੀ। ਫਿਰ ਗੁਰੂ ਮਹਾਰਾਜ ਨੇ ਜਦੋਂ ਆਖਿਆ ਜਾ ਕੇ ਆਖੋ, ਗੁਰੂ ਸਾਹਿਬ ਜੀ ਨੇ ਜਦੋਂ ਸੁਨੇਹਾ ਭੇਜਿਆ ਤਾਂ ਉਸ ਵਕਤ ਫਿਰ ਇਹ ਕਾਰੂ ਬਾਦਸ਼ਾਹ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਜੀ ਦੇ ਅੱਗੇ ਆ ਗਿਆ, ਹੱਥ ਜੋੜਿਆ। ਜਦੋਂ ਪਤਾ ਲੱਗਾ ਵੀ ਸਾਡੇ ਦੇਸ਼ ਵਿੱਚ ਨਵਾਂ ਦਰਵੇਸ਼ ਆਇਆ, ਵੱਡਾ ਪ੍ਰਤਾਪੀ ਆ, ਕਿਉਂਕਿ ਦਰਬਾਨਾਂ ਨੇ ਨਾ ਕੋਮਲ ਬਚਨਾ ਭਲਾ ਸੰਤਾ, ਮਹਾਰਾਜ ਦੇ ਬਚਨ ਬੜੇ ਕੋਮਲ ਸੁਭਾਅ, ਬੜਾ ਚੰਗਾ ਸੋਹਣਾ ਰੂਪ, ਸਾਰਿਆਂ ਦੇ ਮਨ ਨੂੰ ਭਾਉਂਦਾ, ਕਿਸੇ ਚੀਜ਼ ਨੂੰ ਮੰਗਣ ਦੀ ਚਾਹ ਨਹੀਂ, ਕੇਵਲ ਆਪ ਨੂੰ ਮਿਲਣ ਆਇਆ, ਤਾਂ ਹੀ ਕਾਰੂ ਆਇਆ ਸੀ। ਜੇ ਕਹਿ ਦਿੰਦੇ ਕੋਈ ਫਕੀਰ ਆਇਆ ਖੈਰ ਮੰਗਣ, ਇਹਨੇ ਨਿਕਲਣਾ ਨਹੀਂ ਸੀ ਬਾਹਰ। ਇਹ ਸੁਣ ਕੇ ਕਾਰੂ ਆਇਆ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ ਆ, ਉਹਦੇ ਨਾਲ ਬਹੁਤ ਸਾਰੇ ਉਦੋਂ ਮਹਾਰਾਜ ਨੇ ਦੇਖੋ ਸਮਝਾਉਣ ਦਾ ਢੰਗ ਹੁੰਦਾ ਤੇ ਮਹਾਂਪੁਰਖਾਂ ਕੋਲ ਬਹੁਤ ਤਰੀਕੇ ਹੁੰਦੇ ਆ, ਜੁਗਤੀਆਂ ਹੁੰਦੀਆਂ ਜਿਹੜੀਆਂ ਆਪਣੀ ਸਮਝੋਂ ਬਾਹਰ ਹੁੰਦੀਆਂ। ਗੁਰੂ ਨਾਨਕ ਸਾਹਿਬ ਜੀ ਉਦੋਂ ਬੈਠੇ ਆ, ਚੁਣ ਚੁਣ ਕੇ ਠੀਕਰੀਆਂ ਘੜੇ ਨੂੰ ਤੋੜ ਕੇ ਜਿਹੜੀਆਂ ਬਣਦੀਆਂ ਨੇ ਉਹ ਕੱਪੜੇ ਵਿੱਚ ਪਾ ਰਹੇ ਆ। ਇਸ ਬ੍ਰਿਧ ਸ਼੍ਰੀ ਨਾਨਕ ਤਬੇ ਬੈਠੇ ਕਰੀ ਤਾਹੀ, ਬੀਨ ਬੀਨ ਬਹੁ ਠੀਕਰੀ ਪਾਵੇ ਪਟਕੇ ਮਾਹ। ਕਾਰੂ ਨੇ ਦੇਖਿਆ ਵੀ ਰਿਹਾ ਨਾ ਗਿਆ, ਪੁੱਛਿਆ ਵੀ ਇਹ ਠੀਕਰੀਆਂ ਕਿਉਂ ਪਾ ਰਹੇ ਹੋ? ਜੋ ਕੱਪੜੇ ਵਿੱਚ ਥੈਲੀ ਵਿੱਚ ਇਹ ਵਿਅਰਥ ਆ, ਇਹ ਕਿਹੜੇ ਕੰਮਾਂ ਨੂੰ ਇਕੱਠੀਆਂ ਕਰੀਆਂ ਜਾ ਰਹੇ ਹੋ? ਠੀਕਰੀਆਂ ਕਾਹਦੇ ਕੰਮ ਆਉਣਗੀਆਂ? ਮਹਾਰਾਜ ਕਹਿਣ ਲੱਗੇ, ਕਾਰੂ ਬਾਦਸ਼ਾਹ ਦੇਖੋ ਜੀ, ਇਹ ਠੀਕਰੀਆਂ ਸਾਡੇ ਨਾਲ ਜਾਣਗੀਆਂ, ਮੈਂ ਚੁਣ ਚੁਣ ਕੇ ਇਕੱਠੀਆਂ ਕਰ ਰਿਹਾ, ਇਹ ਜਦੋਂ ਮੈਂ ਮਰ ਜਾਵਾਂਗਾ ਨਾ ਪਰਲੋਕ ਵਿੱਚ ਮੇਰੇ ਕੰਮ ਆਉਣਗੀਆਂ। ਕਾਰੂ ਕਹਿਣ ਲੱਗਾ, ਦਰਵੇਸ਼ ਹੋ ਤੁਸੀਂ, ਵਿਚਾਰ ਨਹੀਂ ਕੀਤੀ। ਹੇ ਦਰਵੇਸ਼ ਨਾ ਕਰੋ ਵਿਚਾਰੀ, ਕੈਸੇ ਠੀਕਰੀ ਜਾਏ ਅੰਗਾਰੀ। ਤੁਹਾਡੀਆਂ ਠੀਕਰੀਆਂ ਹੱਸਿਆਂ ਵੀ ਕਿਵੇਂ ਅੱਗੇ ਜਾਣਗੀਆਂ? ਵੀ ਬੰਦੇ ਦਾ ਤਾਂ ਸਰੀਰ ਇੱਥੇ ਰਹਿ ਜਾਂਦਾ, ਇੱਕ ਤਿਲਕ ਜਿੰਨੀ ਚੀਜ਼ ਵੀ ਨਾਲ ਨਹੀਂ ਜਾਂਦੀ, ਤਿਲ ਮਾਤਰ ਵੀ ਨਾਲ ਨਹੀਂ ਨਿਭਦਾ ਕੁਝ। ਮਹਾਰਾਜ ਕਹਿੰਦੇ, ਭਾਈ ਫਿਰ ਤੂੰ ਜਿਹੜੇ ਦੇਸ਼ ਤੇ ਜ਼ੁਲਮ ਕਰਕੇ ਮੁਰਦਿਆਂ ਦੀਆਂ ਕਬਰਾਂ ਦੇ ਮੂੰਹ ਵਿੱਚੋਂ ਸਿੱਕੇ ਕਢਵਾ ਕੇ ਪੰਤਾਲੀ ਖਜ਼ਾਨੇ ਇਕੱਠੇ ਕੀਤੇ ਆ, ਤੇਰੇ ਨਾਲ ਚਲੇ ਜਾਣਗੇ? ਤੇ ਜ਼ੁਲਮੀ ਕਰਦੇਸ਼ ਮੈਂ ਕੀਨ ਪਚਵੰਜਾ, ਗੱਜ ਗੱਜ ਹੁੰਦਾ ਖਜ਼ਾਨਾ, ਕਿਉਂ ਕਰ ਜਾਵੇ ਸਾਗੇ ਕੀਨ ਪਾਪ ਕੋ ਸਾਜ। ਜਿਹੜੇ ਪਾਪਾਂ ਨਾਲ ਪਾਪਾਂ ਵਾਜੋ ਹੋਵੇ, ਨਾ ਹੀ ਮੋਇਆ ਸਾਥ ਨਾ ਜਾਈ। ਜਿਹੜੀ ਤੂੰ ਮਾਇਆ ਇਕੱਠੀ ਕੀਤੀ ਆ, ਇਹ ਤੇਰੇ ਨਾਲ ਨਿਭਜੂਗੀ? ਤੇ ਜਿਹੜਾ ਤੇਰਾ ਐਡਾ ਵੱਡਾ ਭਰਾ ਹੋਇਆ, ਉਹ ਚਾਲੀ ਖਜ਼ਾਨੇ ਛੱਡ ਕੇ ਮਰ ਗਿਆ, ਕੀ ਉਹ ਲੈ ਗਿਆ ਸੀ ਨਾਲ? ਇਸ ਕਰਕੇ ਜਿਹੜੀ ਦੌਲਤ ਕਿਸੇ ਗਰੀਬ ਦੇ ਕੰਮ ਨਾ ਆਵੇ, ਇੱਥੇ ਹੀ ਪਈ ਰਹੇ, ਉਹਦਾ ਕੀ ਲਾਭ ਆ?
ਇਸ ਕਰਕੇ ਭਾਈ ਤੂੰ ਇੰਨੇ ਖਜ਼ਾਨੇ ਇਕੱਠੇ ਕਰ ਲਏ ਆ, ਤੇਰੇ ਨਾਲ ਧਨ ਜਾਵੇਗਾ, ਚਲੋ ਸਾਡੇ ਨਾਲ ਠੀਕਰੀਆਂ ਨਹੀਂ ਜਾਣਗੀਆਂ, ਤੂੰ ਵੀ ਨਰਕਾਂ 'ਚ ਜਾਵੇਂਗਾ। ਹੋਰ ਕੋਈ ਆਵੇਗਾ ਅੱਗੇ ਰਾਜਕੁਮਾਰ ਰਾਜਾ ਬਣੇਗਾ, ਉਹ ਧਨ ਲੈ ਲਵੇਗਾ, ਤੈਨੂੰ ਦੋਜ਼ਖ ਮਿਲੇਗਾ, ਫਿਰ ਧਨ ਕਿਹੜਾ ਤੈਨੂੰ ਬਚਾ ਲਊਗਾ। ਨਰ ਵਿੱਚ ਜਦੋਂ ਤੂੰ ਦੋਜ਼ਖ ਵਿੱਚ ਪੈ ਕੇ ਪਰ ਦੋਜ਼ਖ ਮੈਂ ਜਬ ਵਿਲਾਵੇ, ਤੂੰ ਵਿਕਲਤਾ ਹੋਵੇਂਗਾ ਤੇ ਤਨ ਤੋਂ ਪ੍ਰਾਣ ਵੱਖ ਹੋ ਜਾਣਗੇ। ਇਹ ਪੈਸੇ ਨੇ ਤੇਰੇ ਕੰਮ ਨਹੀਂ ਆਉਣਾ। ਕਾਰੂ ਮਰ ਜਾਵੇਗਾ ਨਾ ਜਦੋਂ ਤੇ ਤੈਨੂੰ ਦਫਨ ਕੀਤਾ ਜਾਣਾ, ਫਿਰ ਕੀ ਹੋਵੇਗਾ? ਫਿਰ ਬਾਦਸ਼ਾਹ ਕੀ ਭਿਖਾਰੀ, ਸਾਰੇ ਇੱਕੋ ਜਿਹੀ ਕਬਰ ਵਿੱਚ ਹੀ ਬੰਦ ਹੁੰਦੇ ਆ। ਇਸ ਕਰਕੇ ਜਿੱਥੇ ਜਿੱਥੇ ਤੂੰ ਚਾਂਦੀ ਦੇ ਰੁਪਈਏ ਸੋਨੇ ਜ਼ੋਰ ਨਾਲ ਖੋਲ੍ਹਿਆ, ਮੈਨੂੰ ਪਤਾ ਲੱਗਾ ਪਾਪਾਂ ਨਾਲ ਪੈਸਾ ਇਕੱਠਾ ਕੀਤਾ, ਤੇਰੇ ਨਾਲ ਨਹੀਂ ਜਾਣਾ। ਤੇ ਜਿਹੜਾ ਪੈਸਾ ਤੇਰੇ ਦਾਦੇ ਪੜਦਾਦੇ ਤੇਰੇ ਭਰਾ ਦੇ ਨਾਲ ਨਹੀਂ ਗਿਆ, ਤੇਰੇ ਨਾਲ ਚਲਿਆ ਜਾਵੇਗਾ। ਮਹਾਰਾਜ ਨੇ ਜਦੋਂ ਇਸ ਤਰ੍ਹਾਂ ਆਖਿਆ ਨਾ, ਇਹ ਜ਼ੁਲਮ ਕਰਨਾ ਛੱਡ ਦੇ ਭਾਈ, ਪ੍ਰਜਾ ਨੂੰ ਸੁੱਖ ਦੇ। ਜੇ ਤੈਨੂੰ ਅਕਾਲ ਪੁਰਖ ਨੇ ਰਾਜ ਭਾਗ ਬਖਸ਼ਿਆ, ਉਹ ਕੰਮ ਨਾ ਕਰ ਜਿਹਦੇ ਨਾਲ ਨਰਕਾਂ 'ਚ ਜਾ ਕੇ ਡਿੱਗੇ। ਇਸ ਕਰਕੇ ਨਾ ਉਹ ਦਰਗਾਹ ਦੀ ਸਜ਼ਾ ਬਹੁਤ ਜਮਾਂ ਦੀ ਮਾਰ ਬੜੀ ਭੈੜੀ ਆ, ਬਹੁਤ ਜ਼ਿਆਦਾ ਬੁਰੀ ਆ। ਉਹ ਜਮ ਕਾ ਡੰਡ ਨਾ ਸਹਿਆ ਜਾਏ, ਉਹ ਜਮਾਂ ਦੇ ਡੰਡ ਤੇਤੋਂ ਸਹੀ ਨਹੀਂ ਜਾਣੇ। ਕਾਰੂ ਬਾਦਸ਼ਾਹ ਕਈ ਕੋਹਾਂ ਤੱਕ ਯਮਦੂਤ ਖਿੱਚ ਕੇ ਲੈ ਕੇ ਜਾਂਦੇ ਬੰਦੇ ਨੂੰ, ਛੱਡਦੇ ਨਹੀਂ। ਦਰਸ਼ਨ ਕਰਕੇ ਮਹਾਰਾਜ ਦੇ ਬਚਨ ਸੁਣ ਕੇ ਕਾਰੂ ਬਾਦਸ਼ਾਹ ਦਾ ਦਿਲ ਮੋਮ ਵਰਗਾ ਨਰਮ ਹੋ ਗਿਆ। ਮਹਾਰਾਜ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ, ਜਿਵੇਂ ਬੀਤੀ ਆ ਮਹਾਂਪੁਰਖੋ ਤੇ ਉਹ ਮੈਂ ਪਛਤਾਪ ਕਰਦਾ, ਗਲਤੀ ਹੋ ਗਈ, ਚੰਗੀ ਤਰ੍ਹਾਂ ਉਪਦੇਸ਼ ਦਿਓ, ਖੁਦਾ ਦਾ ਰਾਹ ਕਿਹੜਾ ਹੈ, ਸਮਝਾਓ ਮੈਨੂੰ। ਸਦਾ ਹੀ ਮੇਰੇ ਮਨ ਵਿੱਚ ਈਰਖਾ ਰਹੀ, ਕਿਵੇਂ ਮੈਂ ਧਨ ਵਿੱਚ ਮਗਨ ਰਿਹਾ, ਲੋਭ ਮਨ ਵਿੱਚੋਂ ਜਾਂਦਾ ਹੀ ਨਹੀਂ। ਆਪ ਜੀ ਦੇ ਦਰਸ਼ਨ ਕਰਕੇ ਬੜਾ ਮਨ ਦੇ ਉੱਪਰ ਅਸਰ ਹੋਇਆ, ਕਿਰਪਾ ਕਰੋ ਮੈਨੂੰ ਸਿੱਧੇ ਰਾਹ ਪਾਓ ਜੀ। ਕਿਰਪਾ ਧਾਰ ਕੇ ਬਚਨ ਕੀਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਕਹਿਣ ਲੱਗੇ, ਕਾਰੂ ਬਾਦਸ਼ਾਹ ਸੁਣ ਸ਼੍ਰੀ ਨਾਨਕ ਗਿਰਾ ਉਚਾਰੀ, ਦੀਨ ਨਸੀਹਤ ਸਭ ਸੁਖਕਾਰੀ। ਮਹਾਰਾਜ ਕਹਿੰਦੇ ਭਾਈ ਵੀ ਇਹ ਨਾ ਸੱਚੇ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਵਾਹਿਗੁਰੂ ਦਾ, ਪਰ ਜਦੋਂ ਤੱਕ ਤੇਰੀ ਚੰਗੀ ਸੰਗਤ ਹਿਰਦੇ ਵਿੱਚ ਨਿਸ਼ਚਾ ਨਹੀਂ ਆਉਂਦਾ, ਕੇਵਲ ਗੱਲਾਂ ਨਾਲ ਰੱਬ ਦੀ ਪ੍ਰਾਪਤੀ, ਸੱਚ ਦੀ ਪ੍ਰਾਪਤੀ ਹੋ ਨਹੀਂ ਸਕਦੀ। ਖੁਦਾ ਦੀ ਬੰਦਗੀ ਵਿੱਚ ਰਹੋ, ਰਹੇ ਬੰਦਗੀ ਬੀਚ ਸਦਾਵਾ। ਬੰਦਗੀ ਬਗੈਰ ਜਿਹੜਾ ਬੰਦਾ ਹੈ ਉਹ ਗੰਦੇ ਤੋਂ ਵੀ ਗੰਦਾ ਹੈ। ਕਾਰੂ ਬਾਦਸ਼ਾਹ ਮਨ ਨੂੰ ਨੀਵਾਂ ਕਰੋ, ਸਬਰ ਰੱਖੋ। ਇਸ ਕਰਕੇ ਜਦੋਂ ਤੱਕ ਆਹ ਪੈਸੇ ਨਾਲ ਪ੍ਰੀਤੀ ਪਾਵੋਗੇ ਨਾ, ਛੁਟਕਾਰਾ ਨਹੀਂ ਹੋਣਾ। ਦੁਨੀਆ ਵਿੱਚ ਬੰਦੇ ਵੇਖਦੇ ਹੋਣਾ, ਜਿੰਨੇ ਸਾਰੇ ਖਾਣ ਪੀਣ ਦੇ ਮਿੱਤਰ, ਜਦੋਂ ਤੱਕ ਖਾਂਦੇ ਰਹੋਗੇ ਨਾ ਤਦੋਂ ਤੱਕ ਮਿੱਤਰ ਬਣੇ ਰਹਿਣਗੇ, ਜਦੋਂ ਮਿਲਣਾ ਬੰਦ ਹੋ ਜਾਏਗਾ ਤੇ ਸਾਥ ਛੱਡ ਜਾਣਗੇ। ਇਹ ਦੁਨੀਆ ਚਿੱਟਾ ਪਲਾਸਤਰੀ ਮੰਦਰ ਹੈ, ਦੇਖਣ ਨੂੰ ਸੋਹਣਾ, ਇਹਦੀ ਸੱਚਾਈ ਕੋਈ ਹੋਰ ਆ। ਗੁਰਮੁਖੋ, ਇਸ ਕਰਕੇ ਵਿਆਹ 'ਤੇ ਜਦੋਂ ਆਪਾਂ ਕਾਰਡ ਵੰਡਦੇ ਹਾਂ, ਵੇਖਦੇ ਹਾਂ ਸਾਰੇ ਹੀ ਆ ਜਾਂਦੇ ਆ, ਤੇ ਜਦੋਂ ਬਿਪਤਾ ਕਿਸੇ ਦੇ ਆਣ ਪੈਂਦੀ ਆ, ਭਾਈ ਵੀ ਬੋਲਣੋਂ ਹਟ ਜਾਂਦੇ ਆ।
ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਜਿਉਂਦਿਆਂ ਤਾਈਂ ਵੀ ਨੱਸ ਜਾਂਦੇ ਆ, ਸਾਥ ਛੱਡ ਜਾਂਦੇ ਆ। ਤੇ ਸਾਰੇ ਸਾਥ ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ। ਮਹਾਰਾਜ ਕਹਿੰਦੇ ਸਾਰਾ ਜੱਗ ਬੇਗਾਨਾ ਹੈ ਤੇ ਮੌਤ ਤੋਂ ਤਾਂ ਇਹ ਧਨ ਪੈਸਾ ਜੋੜਿਆ ਵੀ ਨਹੀਂ ਬਚਾ ਸਕਦਾ, ਮਿੱਤਰ ਪੁੱਤਰ ਰਿਸ਼ਤੇਦਾਰ ਨਹੀਂ ਬਚਾ ਸਕਦੇ। ਇਹ ਤਾਂ ਮੌਤ ਤੋਂ ਬਚਾਉਣ ਵਾਲਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੀ ਹੈ ਤੇ ਉਹ ਹਿਰਦੇ 'ਚ ਹੋਵੇਗਾ, ਮੌਤ ਦਾ ਡਰ ਨਹੀਂ ਲੱਗੇਗਾ। ਮਹਾਰਾਜ ਕਹਿੰਦੇ ਭਾਈ ਤੂੰ ਬਹੁਤ ਲੋਕ ਵਿਚਾਰੇ ਮਾਸੂਮ ਬੰਦੀਖਾਨੇ ਵਿੱਚ ਜਿਹੜੇ ਕੈਦ ਕੀਤੇ ਆ ਨਾ, ਪਹਿਲਾਂ ਤਾਂ ਉਹਨੂੰ ਛੱਡ, ਕਰਮ ਸਹੀ ਕਰ, ਬੰਦੀਖਾਨਾ ਛੋੜ, ਤੂੰ ਮਨੂਜ ਕੈਦ ਯਕੀਨ। ਸ਼੍ਰੀ ਨਾਨਕ ਬੋਲੇ ਬਹੁਰ ਅਵਲ ਕੋਈ ਮਨ ਦੀਨ। ਮਹਾਰਾਜ ਨੇ ਇਸ ਤਰ੍ਹਾਂ ਸਿੱਖਿਆ ਦਿੱਤੀ। ਕਹਿੰਦਾ ਗੁਰੂ ਮਹਾਰਾਜ ਜੋ ਕਹੋਗੇ ਉਹ ਮੈਂ ਕਰਾਂਗਾ, ਮੇਥੋਂ ਹੁਣ ਹੋਰ ਕੁਝ ਨਹੀਂ ਹੋਵੇਗਾ, ਮੈਂ ਸ਼ਰਨ ਆਇਆ ਆਪ ਜੀ ਦੇ ਚਰਨਾਂ 'ਤੇ ਢਹਿ ਪਿਆ, ਮੈਨੂੰ ਬਖਸ਼ ਲਓ, ਮੈਂ ਆਪ ਜੀ ਦਾ ਦਾਸ ਹੋ ਗਿਆ। ਕਾਰੂ ਬਾਦਸ਼ਾਹ ਨੇ ਸੰਗਤ ਜੀ ਜਿੰਨੇ ਵੀ ਮਾਸੂਮ ਬੰਦੇ ਕੈਦ ਸੀ, ਤੁਰੰਤ ਇਹਨੇ ਕਿਹਾ, ਹੁਕਮ ਕੀਤਾ ਛੱਡ ਦਿਓ ਸਾਰਿਆਂ ਨੂੰ ਜੀ, ਇਹਦੇ ਕੋਲੋਂ ਪੈਸਾ ਖੋਇਆ ਸੀ। ਮਹਾਰਾਜ ਨੇ ਆਖਿਆ ਵਾਪਸ ਕਰ, ਉਹਨਾਂ ਨੂੰ ਵਾਪਸ ਦਿੱਤਾ, ਸਾਰਿਆਂ ਨੂੰ ਘਰੇ ਭੇਜ ਦਿੱਤਾ। ਮਹਾਰਾਜ ਨੇ ਬਹੁਤ ਚੰਗਾ ਉਪਦੇਸ਼ ਦਿੱਤਾ। ਕਾਰੂ ਬਾਦਸ਼ਾਹ ਨੂੰ ਗੁਰੂ ਸਾਹਿਬ ਦਾ ਸਿੱਖ ਹੋ ਗਿਆ। ਫਿਰ ਇਹ ਤੇ ਗੁਰੂ ਜੀ ਨੇ ਕਿਹਾ ਸੱਚੇ ਨਾਮ ਦਾ ਸਿਮਰਨ ਕਰ, ਦਿਲ ਵਿੱਚ ਨਿਰਮਾਈ ਲਿਆ, ਪਾਪਾਂ ਨਾਲ ਧਨ ਇਕੱਠਾ ਕੀਤਾ, ਉਹ ਖੁਦਾ ਦੇ ਨਾਂ ਤੇ ਹੁਣ ਦਾਨ ਪੁੰਨ ਕਰਦੇ, ਲੋਕਾਂ ਦਾ ਭਲਾ ਕਰ। ਕਾਰੂ ਬਾਦਸ਼ਾਹ ਨੇ ਉੱਦਾਂ ਹੀ ਕੀਤਾ। ਜਿੱਥੇ ਜਿੱਥੇ ਉਹਦੇ ਸੂਬੇ ਸੀ, ਫਿਰ ਰੋਮ ਦੇਸ਼ ਦੇ, ਉੱਥੇ ਉਹਨੇ ਲੰਗਰ ਲਾਏ। ਰੋਮ ਦੇਸ਼ ਵਿੱਚ ਸ਼ਾਂਤੀ ਹੋ ਗਈ, ਰੱਬ ਦਾ ਨਾਂ ਨਹੀਂ ਸੀ ਕੋਈ ਲੈਂਦਾ। ਪਾਤਸ਼ਾਹ ਜੀ ਨੇ ਐਸੇ ਚਰਨ ਪਾਏ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਮਹਾਰਾਜ ਨੇ ਉੱਥੇ ਜਾਣ ਨਾਲ ਜਿਹੜਾ ਜ਼ੁਲਮ ਰਿਹਾ ਸੀ ਸਾਰਾ ਰੁਕ ਗਿਆ। ਤੇ ਜਦੋਂ ਰਾਜਾ ਸਿੱਖ ਬਣ ਗਿਆ, ਸਾਰੀ ਪ੍ਰਜਾ ਪਿੱਛੇ ਪਿੱਛੇ ਮਹਾਰਾਜ ਦੇ ਸਿੱਖ ਬਣ ਗਈ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਕਈ ਦਿਨ ਬਿਤਾਏ। ਵੀ ਕਵੀ ਰਾਜ ਭਾਈ ਸੰਤੋਖ ਸੀ ਬੜਾ ਸੁੰਦਰ ਲਿਖਦੇ ਆ, ਸ਼੍ਰੀ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚ ਇਹ ਸਾਰੀ ਕਥਾ ਲਿਖੀ ਹੋਈ ਆ। ਭਾਈ ਬਾਲਾ ਜੀ ਇਹਦੇ ਗਵਾਹ ਹਨ। ਕਿਤਕ ਦਿਵਸ ਗੁਰ ਤਾਹਾਂ ਵਤਾਏ, ਸਰਬ ਲੋਕ ਤੇ ਸੁਖੀ ਬਸਾਏ। ਦੇਖੋ ਜਦੋਂ ਗੁਰੂ ਨਾਨਕ ਸਾਹਿਬ ਜੀ ਆਏ ਨਹੀਂ ਸੀ, ਇੱਥੋਂ ਦੇ ਲੋਕ ਇੰਨੇ ਦੁਖੀ ਸੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਇੱਥੇ ਦੋਏ ਲੋਕਾਂ ਨੂੰ ਸੁਖੀ ਕਰ ਦਿੱਤਾ, ਨਾਮਦਾਨ ਦੀ ਸਿੱਖਿਆ ਦਿੱਤੀ ਆ। ਫਿਰ ਉਹਨਾਂ ਨੇ ਗੁਰੂ ਮਹਾਰਾਜ ਦਾ ਬਚਨ ਮੰਨਿਆ, ਨਿਹਾਲ ਨਿਹਾਲ ਹੋ ਗਿਆ, ਦੇਸ਼ ਦਾ ਸਾਰਾ ਹੀ ਡਰ ਦੂਰ ਕਰ ਦਿੱਤਾ। ਕਾਰੂ ਨੀਕੇ ਮਗ ਮੈਂ ਡਾਰਾ। ਕਾਰੂ ਬਾਦਸ਼ਾਹ ਵਰਗੇ ਜਿਹੜੇ ਮਾਇਆ ਨੂੰ ਪਿਆਰ ਕਰਦੇ ਸੀ, ਉਹ ਹੁਣ ਗੁਰੂ ਮਹਾਰਾਜ ਜੀ ਨੂੰ, ਉਹਨਾਂ ਦੇ ਬਚਨਾਂ ਨੂੰ, ਸੱਚੀ ਸੁੱਚੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹਨਾਂ ਸਿਧਾਂਤਾਂ ਨੂੰ ਪਿਆਰ ਕਰਨ ਲੱਗੇ ਆ।
ਜਦੋਂ ਮਹਾਰਾਜ ਜਾਣ ਲੱਗੇ ਨਾ, ਕਾਰੂ ਬਾਦਸ਼ਾਹ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਕਿਰਪਾ ਤਾਂ ਰਹੀਏ ਮੁਝ ਪਾਸੂ, ਸਾਡੇ ਕੋਲ ਰਹਿਣਾ ਕਰੋ ਜੀ। ਜਿਹੜਾ ਕਿਸੇ ਮਹਾਂਪੁਰਖਾਂ ਨੂੰ ਆਉਣ ਨੂੰ ਚੰਗਾ ਨਹੀਂ ਸੀ ਸਮਝਦਾ ਹੁੰਦਾ, ਕਹਿਣ ਲੱਗਾ, ਗੁਰੂ ਜੀ ਸਾਨੂੰ ਛੱਡ ਕੇ ਨਾ ਜਾਓ, ਕਿੱਧਰ ਜਾ ਰਹੇ ਹੋ? ਮੈਂ ਆਪ ਜੀ ਦਾ ਸੇਵਕ ਹਾਂ, ਤੁਸੀਂ ਸਾਰੇ ਦੇਸ਼ ਦਾ ਕਲਿਆਣ ਕੀਤਾ, ਜੇ ਰਹਿਣਾ ਨਹੀਂ ਕਿਤੇ ਜਾਣਾ ਹੀ ਨਹੀਂ, ਮੈਨੂੰ ਪਤਾ ਫਿਰ ਕਦੋਂ ਦੁਬਾਰਾ ਆ ਕੇ ਦਰਸ਼ਨ ਦਿਓਗੇ। ਇਹਨਾਂ ਸਿੱਖ ਬਣ ਗਈ, ਮਹਾਰਾਜ ਦੀ ਏਡੀ ਕਿਰਪਾ ਹੋਈ, ਰਹਿਤ ਨਹੀਂ ਜੇ ਕਰੋ ਪਿਆਨਾ, ਪੁਨ ਦਰਸ਼ਨ ਦੇਵੇ ਕਤ ਬਿਆਨਾ। ਸੁਣ ਕੇ ਬੋਲੇ ਕਿਰਪਾ ਨਿਧਾਨਾ, ਕਿਰਪਾ ਦੇ ਦਾਤੇ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਸੁਣ ਕੇ ਬੋਲੇ, ਭਾਈ ਨਾਮ ਦਾ ਸਿਮਰਨ ਕਰੋ, ਕਲਿਆਣ ਹੋਵੇਗਾ ਸਦਾ ਹੀ। ਜਦੋਂ ਅੱਖਾਂ ਮੀਟ ਕੇ ਸਾਨੂੰ ਯਾਦ ਕਰਿਆ ਕਰੋਗੇ ਕਾਰੂ ਬਾਦਸ਼ਾਹ, ਅਸੀਂ ਸਾਕਸ਼ਾਤ ਪ੍ਰਤੱਖ ਤੁਹਾਡੇ ਸਾਹਮਣੇ ਹੋਇਆ ਕਰਾਂਗੇ। ਤਾਂ ਜੇ ਜਦੋਂ ਆਪਣੇ ਹਿਰਦੇ ਅੰਦਰ ਧਿਆਨ ਧਾਰਨ ਕਰੋਗੇ ਨਾ, ਇਹੀ ਸਾਡਾ ਮਿਲਣਾ ਹੈ, ਇਹੀ ਹਮਾਰਾ ਮਿਲਣ ਵਿਚਾਰੋ। ਇਹ ਸਿੱਖਿਆ ਭਾਈ ਬਾਲਾ ਜੀ ਕਹਿੰਦੇ ਕਾਰੂ ਬਾਦਸ਼ਾਹ ਨੂੰ ਦਿੱਤੀ ਆ। ਤੇ ਸਾਰੇ ਨਾ ਰੋਮ ਦੇਸ਼ ਦੇ ਵਾਸੀ ਸੀ, ਗੁਰੂ ਨਾਨਕ ਸਾਹਿਬ ਜੀ ਨੂੰ ਨਗਰ ਦੀ ਜੂਹ ਤੱਕ ਛੱਡਣ ਆਏ ਆ। ਤੇ ਮਹਾਰਾਜ ਇੱਥੋਂ ਚੱਲਦੇ ਚੱਲਦੇ ਅੱਗੇ ਹਬਸ਼ ਬਿਲਾਇਤ ਗੁਰੂ ਮਹਾਰਾਜ ਜੀ ਪਹੁੰਚੇ ਸੀ, ਅਫਰੀਕਾ ਦੀ ਧਰਤੀ ਤੇ। ਉਹ ਪਿਛਲੇ ਦੀਵਾਨਾਂ ਵਿੱਚ ਆਪ ਜੀ ਨੇ ਸਰਵਣ ਕੀਤੀ ਆ। ਇੱਥੋਂ ਦੇ ਕਾਲੇ ਲੋਕ ਹਬਸ਼ੀ ਜਿਨ੍ਹਾਂ ਨੂੰ ਕਿਹਾ ਜਾਂਦਾ, ਇੱਥੋਂ ਦਾ ਰਾਜਾ ਵੀ ਬੜਾ ਕਠੋਰ ਸੀ। ਮਹਾਰਾਜ ਦੀ ਸੰਗਤ ਕਰਕੇ ਉਹ ਵੀ ਗੁਰੂ ਦਾ ਸਿੱਖ ਬਣਿਆ। ਤਾਂ ਕਹਿਣਾ ਪਵੇਗਾ ਭਾਈ ਗੁਰੂ ਮਹਾਰਾਜ ਜੀ ਦੇ ਸਾਰੇ ਆਕਾਸ਼ ਕੇ ਤਾਰੇ ਤੋਂ ਗਿਣੇ ਜਾਤ ਹੈ, ਪਰ ਜਿਨ੍ਹਾਂ ਨੂੰ ਬਾਬਾ ਨਾਨਕ ਜੀ ਨੇ ਤਾਰ ਦਿੱਤਾ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਤਾਂ ਕਾਰੂ ਬਾਦਸ਼ਾਹ ਵਰਗੇ ਅੱਜ ਵੀ ਭਾਈ ਬਹੁਤ ਲੋਕ ਜਿਹੜੇ ਮਾਇਆ ਨੂੰ ਪਿਆਰ ਕਰਦੇ। ਦੇਖੋ ਮਾਇਆ ਜਿਹੜੀ ਚੀਜ਼ ਆ ਸਾਂਭ ਕੇ ਰੱਖੀ ਜਾਵੇ, ਜਿਹੋ ਜਿਹੇ ਖਜ਼ਾਨੇ 'ਚ ਪਈ ਆ ਤੇ ਕਿਸੇ ਦੇ ਕੰਮ ਨਹੀਂ ਆ ਰਹੀ, ਕਿਸੇ ਸਿੱਖ ਦੇ ਕਿਸੇ ਗਰੀਬ ਦੇ ਦਸਵੰਧ ਲੇਖੇ ਨਹੀਂ ਲੱਗ ਰਿਹਾ, ਕੀ ਫਾਇਦਾ ਇਹੋ ਜਿਹੀ ਮਾਇਆ ਦਾ। ਇਹ ਮਾਇਆ ਜਿਹੜੀ ਆ ਨਾ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਇਹ ਮਾਇਆ ਜਿਹੜੀ ਆ ਨਾ ਨਾਗਣੀ ਬਣ ਜਾਂਦੀ ਆ। ਕਦੋਂ ਬਣਦੀ ਆ? ਗੁਰਸਿੱਖ ਦੀ ਜੇ ਵਿੱਚ ਹੋਵੇ ਉਹ ਨਹੀਂ ਨਾਗਣੀ ਬਣਦੀ। ਜਿਹੜਾ ਇਹਨੂੰ ਜੋੜੀ ਜਾਂਦਾ ਜੋੜੀ ਜਾਂਦਾ। ਕੁਝ ਲੋਕ ਆ ਪਹਿਲਾਂ ਪੈਸੇ ਨੂੰ ਪੁਰਾਣੇ ਸਮਿਆਂ ਵਿੱਚ ਜ਼ਮੀਨ 'ਚ ਦੱਬ ਦਿੰਦੇ ਸੀ, ਹੁਣ ਕਈ ਅਕਾਊਂਟ ਬੈਂਕਾਂ ਵਿੱਚ ਸਾਂਭੀ ਫਿਰਦੇ ਆ, ਕਿਸੇ ਦਾ ਭਲਾ ਹੀ ਨਹੀਂ ਕਰ ਸਕਦੇ, ਕਿਸੇ ਰਿਸ਼ਤੇਦਾਰ ਦੀ ਮਦਦ ਹੀ ਨਹੀਂ ਕਰ ਸਕਦੇ, ਮਿੱਤਰ ਦੀ ਲੋੜ ਪੈਣ 'ਤੇ ਉਹਨੂੰ ਚਾਰ ਪੈਸੇ ਨਹੀਂ ਦੇ ਸਕਦੇ, ਬੈਂਕ 'ਚ ਸਾਂਭੇ ਸਾਂਭੇ ਰਹਿ ਜਾਂਦੇ ਆ। ਬੰਦਾ ਮਰ ਜਾਂਦਾ ਅਤੇ ਉਹਦਾ ਮਾਲਕ ਕੋਈ ਹੋਰ ਬਣ ਜਾਂਦਾ। ਇਸ ਕਰਕੇ ਮਾਇਆ ਕੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸੀ ਕੋ ਫਲ ਪਾਏ।
ਮਾਇਆ ਸੱਪਣੀ ਬਣੀ ਹੋਈ ਆ, ਸੱਪਣੀ ਬਣ ਗਿਆ ਜਿਹੜਾ ਇਹਦਾ ਗੁਲਾਮ ਬਣਦਾ, ਇਹਨੂੰ ਮਾਰ ਦਿੰਦੀ ਹੈ। ਪਰ ਗੁਰਮੁਖੋ ਕੋਈ ਗਾਰੜੂ ਤਿਲ ਮਲਦਲ ਲਾਈ ਪਾਏ ਗੁਰਮੁਖ ਹੁੰਦੇ ਆ ਜਿਹੜੇ ਮਾਇਆ ਸੱਪਣੀ ਦੇ ਜ਼ਹਿਰ ਦਾ ਮੰਤਰ ਜਾਣਦੇ ਆ, ਉਹ ਪੈਰਾਂ ਹੇਠ ਨਾ ਇਹਨੂੰ ਮਲ ਕੇ ਸੁੱਟ ਦਿੰਦੇ ਆ, ਲਤਾੜ ਦਿੰਦੇ ਆ, ਕਿਉਂਕਿ ਉਹਨਾਂ ਦੀ ਲਿਵ ਸੱਚੇ ਵਾਹਿਗੁਰੂ ਨਾਲ ਹੁੰਦੀ ਆ। ਤੇ ਕਾਰੂ ਬਾਦਸ਼ਾਹ ਦਾ ਮਹਾਰਾਜ ਨੇ ਉਧਾਰ ਕੀਤਾ, ਭਾਈ ਸਿੱਧੇ ਰਸਤੇ ਪਾਇਆ। ਕਿਵੇਂ ਉਹ ਸਾਰੇ ਸਿੱਖ ਬਣੇ, ਗੁਰੂ ਸਾਹਿਬ ਜੀ ਦੇ ਚਰਨਾਂ ਦੀ ਪੋਲ ਲਈ ਸਾਰਾ ਪ੍ਰਸੰਗ ਆਪ ਜੀ ਨੇ ਬੜੇ ਹੀ ਹੀ ਤਹਿਮਲ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸਰਵਣ ਕੀਤਾ। ਸਾਰਿਆਂ ਦਾ ਧੰਨਵਾਦ। ਗੁਰੂ ਮਹਾਰਾਜ ਅੱਗੇ ਅਰਦਾਸ ਆ, ਭਾਈ ਸਾਡੇ ਅੰਦਰ ਵੀ ਬੜਾ ਲਾਲਚ ਆ, ਜੇ ਹੈ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ, ਮਹਾਰਾਜ ਸਾਡੇ ਅੰਦਰ ਲਾਲਚ ਹੋਵੇ, ਪਰ ਉਹ ਹੋਵੇ ਨਾਮ ਜਪਣ ਦਾ। ਅੱਜ ਵੱਧ ਜਪਣਾ ਕੱਲ੍ਹ ਨਾਲੋਂ, ਅੱਜ ਵੱਧ ਜਪਣਾ। ਇਸ ਕਰਕੇ ਗੁਰੂ ਸਾਹਿਬ ਅੱਗੇ ਅਰਦਾਸ ਹੀ ਕਰੀਏ। ਆਹ ਦੁਨਿਆਵੀ ਲਾਲਚ ਤਾਂ ਭਾਈ ਸਾਰੇ ਇੱਥੇ ਰਹਿ ਜਾਣੇ ਆ, ਤੇ ਨਾਮ ਤੋਂ ਬਿਨਾਂ ਕੋਈ ਹੋਰ ਚੀਜ਼ ਸਹਾਈ ਨਹੀਂ ਹੋਣੀ। ਸੱਚੀ ਸੁੱਚੀ ਕਿਰਤ ਕਰੀਏ, ਨਾਮ ਜਪੀਏ, ਵੰਡ ਕੇ ਛਕੀਏ। ਭੁੱਲ ਚੁੱਕ ਦੀ ਖਿਮਾ ਜੀ। ਸ੍ਰੀ ਗੁਰੂ ਮਹਾਰਾਜ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਬਸੇ, ਗੁਰੂ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ ਜੀ। ਆਓ ਭਾਈ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀਆਂ ਕਰੀਏ। ਇਹ ਜਨਮ ਮਿਲਿਆ ਹੈ, ਇਹ ਦੇਹ ਮਿਲੀ ਹੈ ਵਾਹਿਗੁਰੂ ਨੂੰ ਮਿਲਣ ਲਈ। ਇਹ ਮੇਲ ਹੋ ਜਾਵੇ ਵਾਹਿਗੁਰੂ ਦੇ ਨਾਲ ਤੇ ਸਾਰੇ ਜਿਹੜੇ ਜੰਜਾਲ ਆ ਖਤਮ ਹੋ ਜਾਣਗੇ, ਸਾਰੇ ਬੰਧਨ ਟੁੱਟ ਜਾਣਗੇ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।